ਕੌਡੀ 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 ਕੌਡੀ।
ਟੇਕਤਾ ਮੱਥਾ, ਭਲਵਾਨ ਖੇਡ ਮੈਦਾਨ ਦੇ ਵੱਲ ਆ ਗਿਆ। ਫਰੰਦੀਪੁਰੀਆ ਗੋਪੀ।
ਆ ਇੱਕ ਵਾਰੀ ਤਾੜੀ ਤੁੜੀ ਦੇ ਮਾਰੋ ਜ਼ੋਰਦਾਰ।
ਐਂਟਰੀ ਗਰਾਊਂਡਾਂ ਦੇ ਵਿੱਚ ਕਹਿੰਦੇ ਆਏ ਆ ਜਿਵੇਂ ਸੰਜੇ ਦੱਤ ਦੀ ਹੁੰਦੀ ਆ, ਉਹ ਜਿਵੇਂ ਸੰਜੇ ਦੱਤ ਦੀ ਹੁੰਦੀ ਆ। ਇਹ ਸਾਡਾ ਭਲਵਾਨ ਆ ਮੇਰੇ ਮਿੱਤਰੋ, ਗੋਪੀ ਫਰੰਦੀਪੁਰੀਆ। ਗੋਪੀ ਬਾਈ welcome ਹੈ, ਜੀ ਆਇਆਂ ਨੂੰ ਆਖਾਂਗੇ। ਲੈ ਵੀ ਗੋਪੀ ਬਾਈ ਕਹਿੰਦਾ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਦਾ ਵੀ ਸਰੀਰ ਸੈੱਟ ਨਹੀਂ, ਇਸੇ ਕਰਕੇ ਮੈਂ ਖੇਡ ਨਹੀਂ ਰਿਹਾ। ਸੋ ਮਜਬੂਰੀਆਂ ਬਣ ਜਾਂਦੀਆਂ, ਲਗਾਤਾਰ ਮੇਲੇ ਖੇਡ ਰਿਹਾ ਤੇ ਬਾਈ ਕਹਿੰਦਾ ਵੀ ਅੱਜ ਥੋੜਾ ਸਰੀਰ ਨਹੀਂ ਸੈੱਟ, ਤਾਂ ਕਰਕੇ ਨਹੀਂ ਖੇਡ ਰਿਹਾ, ਮਾਫੀ ਚਾਹਣਾ। ਲੈ ਵੀ ਗੋਪੀ, ਦਰਸ਼ਕ ਵੀਰਾਂ ਦੇ ਨਾਲ ਦੋ ਸ਼ਬਦ ਸਾਂਝੇ ਕਰਦੀ ਭਰਾਣ ਕੇ ਮਾਈਕ ਤੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੇਰੀ ਬੇਨਤੀ ਹੈ ਵੀਰ ਜੀ, ਮੈਂ ਠੀਕ ਨਹੀਂ ਆ, ਨਹੀਂ ਤੇ ਮੈਂ ਜ਼ਰੂਰ ਖੇਡਣਾ ਹੈ। ਤੁਸੀਂ ਬੜਾ ਪਿਆਰ ਕਰਦੇ ਜੇ, ਇਦਾਂ ਹੀ ਪਿਆਰ ਕਰਦੇ ਰਹੋ। ਲਵ you ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਐਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।